ਚੱਲ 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 ਚੱਲ। ਆਹਾ, ਕੀ ਬਾਤ ਹੈ। ਚੱਲ ਚੱਲ ਚੱਲ, ਸ਼ਾਬਾਸ਼, ਗੁੱਡ ਬੱਚੇ, ਉਹ ਗੁੱਡ। ਚੱਲ, ਕੀ ਹੋ ਗਿਆ ਹੈ? ਇੰਨਾ ਸੋਹਣਾ ਜੰਪ ਮਾਰਦੀ ਆ। ਚੱਲ, ਕੱਸ ਕੇ ਬਾਹਾਂ। ਓਹੋ, ਕੀ ਹੋ ਗਿਆ? ਭੁਲੇਖਾ ਪੈ ਗਿਆ। ਦੁਬਾਰਾ ਜਾ, ਦੁਬਾਰਾ। ਚੱਲ ਓਏ, ਆ ਜਾ, ਆ ਜਾ, ਆ ਜਾ। ਚਲ, ਸ਼ਾਬਾਸ਼, ਚੱਲ, ਗੁੱਡ ਬੱਚਾ। ਹੂੰ, ਚੱਕ ਚੱਕ ਚੱਕ। ਰਹਿਣ ਦੇ ਹੁਣ ਦੁਬਾਰਾ, ਹੁਣ ਤੂੰ ਚੱਲ। ਹੁਣ ਇਸ ਤੋਂ ਅੱਗੇ ਵਾਲੀ ਸਮਝਾਵਾਂਗਾ। ਆ ਗੁੱਡ, ਠੀਕ ਹੈ। ਲੈ ਵੀ, ਜੇ ਪੰਜਾਬ ਪੁਲਿਸ ਦੇ ਵਿੱਚ ਕਿਸੇ ਦੀ ਕੁੜੀ ਆ, ਕਿਸੇ ਦੀ ਮੁੰਡਾ, ਜਿਹਦਾ weight ਵੱਧ ਹੈ, ਠੀਕ ਹੈ, ਉਹਨਾਂ ਨੂੰ ਇੱਕ ਨੁਕਤਾ ਦੱਸਦੇ ਹਾਂ ਵੀ ਕਿਵੇਂ ਪਾਸ ਹੁੰਦਾ ਗਾ ਆਪਣਾ ਹਾਈ ਜੰਪ, ਠੀਕ ਹੈ। ਅੱਧੇ ਬੱਚੇ ਨਾ ਸਾਹਮਣੇ ਮਾਰਨ ਲੱਗ ਜਾਂਦੇ, ਸਾਹਮਣੇ ਨਹੀਂ ਹੁੰਦਾ ਹੁੰਦਾ ਕਦੇ ਵੀ ਫਿੱਟ। ਜਿਹਦਾ weight ਵੱਧ ਹੁੰਦਾ, ਉਹ ਸਾਈਡ ਤੋਂ ਜੰਪ ਮਾਰੇ ਤਾਂ ਜਲਦੀ ਸਿੱਖੂਗਾ ਬੰਦਾ। ਉਹਦੇ ਲਈ ਥੋੜ੍ਹੀ ਤਕਨੀਕ ਹੁੰਦੀ ਆ। YouTube 'ਤੇ ਵੀ ਦੱਸ ਦਾਂਗੇ ਅਸੀਂ ਕਿਵੇਂ ਮਾਰਨਾ ਅਤੇ ਇੰਸਟਾਗ੍ਰਾਮ 'ਤੇ ਵੀ ਦੱਸ ਦਾਂਗੇ, ਬਾਕੀ ਤੁਹਾਨੂੰ ਕਰਾ ਕੇ ਵੀ ਦਿਖਾ ਦਾਂਗੇ, ਠੀਕ ਹੈ ਵੀ। ਇੱਧਰ ਵਾਲੇ ਤਿਆਰ ਹੋ ਜਾਓ ਵੀ ਪਹਿਲਾਂ। ਚਲੋ ਚਲੋ ਚਲੋ।
ਹੁਣ ਸੀ ਭਾਜੀ ਨਾ ਪਹਿਲਾਂ ਦੂਰੋਂ ਮਾਰਦੀ ਸੀ।
ਹੂੰ ਇੱਥੋਂ ਨਹੀਂ, ਇੱਥੋਂ ਦੁਬਾਰਾ ਜਾ ਭੱਜ ਕੇ। ਚੱਲ ਬਈ, ਆ ਜਾ, ਚੱਲ।
ਹੂੰ।
ਠੀਕ ਹੈ, ਠੀਕ ਹੈ ਬਈ। ਆ ਜੀ, ਆ ਜਾ।
ਉਹ ਕਈ ਵਾਰੀ ਕੰਫਿਊਜ਼ ਹੋ ਜਾਂਦੇ।
ਥੋੜਾ ਪਿੱਛੋਂ ਬਣਾ ਦੇ ਕੇ ਖੜ ਕੇ ਲਾਟੂ ਸਾਰੇ ਆਉਂਦੇ ਦਿਖਾ।
ਹਾਂਜੀ, ਆਉਂਦੇ ਦਿੰਦੇ ਜੀ ਸਾਰੇ।
ਸਾਹਮਣੇ ਦਿਖ।
ਪੂਰਾ ਪ੍ਰੋਪਰ ਹੈ ਜੀ।
ਹਾਂ ਹਾਂ ਆਹ ਤਾਂ ਸਿੱਖ ਕੇ ਵੀ ਤੁਸੀਂ ਓਕੇ ਹੋ ਗਿਆ ਤੁਹਾਡਾ ਕੰਮ। ਬਾਹਾਂ ਕੱਸ ਕੇ ਰੱਖਿਓ ਜਾਂ ਭੁੱਲਿਆ ਨਾ ਕਰੋ। ਚਲੋ ਓਏ।
ਕਰਕੇ ਮਾਰਿਆ।
ਚਲੋ।
ਬਸ ਫਿਰ ਸਿੱਧਾ ਲਾਇਆ ਫਿਰ।
ਚਲੋ ਓਏ।
ਪਹਿਲਾਂ ਤੂੰ ਆਏਂ ਵੀ ਕਰ ਸਕਦੀ ਆ।
ਚੱਲ ਬਈ,
ਤੈਨੂੰ ਜਿੱਧਰੋਂ ਸਹੀ
ਚਲੋ ਓਏ।
ਤਾਂ ਫਾਰਮੈਲਿਟੀ ਦਾ ਭੱਜ ਕੇ ਆਉਂਦੀ ਆ।
ਚਲੋ ਓਏ। ਚਲੋ ਠੀਕ ਹੈ ਬਈ, ਕਲੈਪਿੰਗ ਕਰ ਦਿਓ ਸਾਰੇ ਯਾਰ। ਗੁੱਡ ਬੱਚੋ, ਠੀਕ ਹੈ ਬਈ। ਅੱਜ ਦੀ ਤੁਹਾਡੀ ਕਲਾਸ ਇੱਥੇ ਸਮਾਪਤ ਹੈ, ਖਤਮ ਆ ਕੰਮ, ਠੀਕ ਹੈ। ਤੁਹਾਨੂੰ ਸਵੇਰੇ ਦੱਸਾਂਗੇ ਕੀ ਕਰਨਾ, ਗਰੁੱਪ ਤੇ ਦੱਸਾਂਗੇ ਬੋਲ ਕੇ ਵੀ। ਇੱਕ ਠੀਕਰੀ ਵਾਲ ਤੋਂ ਕੁੜੀ ਨਹੀਂ ਆ ਰਹੀ ਆਪਣੀ, ਫੋਨ ਕਰਦੇ ਫਿਰ ਉਹਨੇ ਇੱਕ ਦੂਜੇ ਨੂੰ, ਠੀਕ ਹੈ। ਇੱਕ ਆਪਣੀ ਹੋਰ ਆਉਂਦੀ ਸੀ ਕੁੜੀ, ਕੀ ਨਾਮ?
ਆਹੋ, ਸਕੂਟਰੀ ਵਾਲੀ ਜੀ।
ਹਾਂ,
ਉਹਦਾ ਤਾਂ ਨੰਬਰ ਹੈ ਨਹੀਂ ਜੀ, ਉਹ ਘਰਦਿਆਂ ਨੂੰ।
ਮੇਰੇ ਖਿਆਲ ਚ ਐਡ ਤਾਂ ਹੈ ਤਾਂ ਗਈ ਆਪਣੇ ਗਰੁੱਪ 'ਚ। ਠੀਕ ਹੈ, ਚਲੋ ਕੋਈ ਗੱਲ ਨਹੀਂ, ਬੁਲਾ ਲੈਂਦੇ ਆਪਾਂ ਕੱਲ੍ਹ, ਫੋਨ ਕਰ ਦਿੰਦੇ।
ਕਲਾਸ ਦਾ ਹੋ ਜਾਣਾ।
ਠੀਕ ਹੈ ਬਈ।
ਕਲਾਸ ਵੀ ਲੱਗਣੀ ਆਪਣੀ ਗਰੁੱਪ ਦੀ ਕਲਾਸ ਵੀ ਲਾਉਣੀ।
ਤੇ ਜਵਾਕਾਂ ਨੇ ਦੱਸੋ ਵੀ ਸਵੇਰੇ ਇੱਥੇ ਕਰਨੀ ਆ
ਹਾਂਜੀ।
ਹਨਾ, ਛੂਟਾਂ ਲਵਾਉਣੀਆਂ ਲਾਟੂ ਇਹਨਾਂ ਦੇ ਕਰਦੇ, ਬੰਦ ਕਰ ਦੇ ਲਾਟੂ।